ਮੁਹੰਮਦ ਮੁਸਤਫਾ ਦੀ ਧਰਮ ਪਤਨੀ ਰਜ਼ੀਆ ਸੁਲਤਾਨਾ ਮਲੇਰਕੋਟਲੇ ਤੋਂ ਐਮ ਐਲ ਏ ਵੀ ਰਹੀ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੀ। ਉਹਨਾਂ ਦਾ ਨੌਜਵਾਨ ਮੁੰਡਾ ਅਕੀਲ ਅਖਤਰ, ਮੁੱਢਲੀ ਖਬਰ ਪਰਿਵਾਰ ਨੇ ਇਹ ਦਿੱਤੀ ਸੀ ਕਿ ਜੀ ਉਹ ਕੋਈ ਦਵਾਈ ਗਲਤ ਖਾ ਗਿਆ, ਓਵਰਡੋਜ਼ ਹੋ ਗਈ ਦਵਾਈ ਦੀ, ਉਹਦੇ ਕਰਕੇ ਉਹਦੀ ਮੌਤ ਹੋ ਗਈ। ਪੋਸਟਮਾਰਟਮ ਦੇ ਵਿੱਚ ਬਾਂਹ ਦੇ ਉੱਤੇ ਸਰਿੰਜ ਦਾ ਨਿਸ਼ਾਨ ਹੈ ਤੇ ਇਸ ਤੋਂ ਬਾਅਦ ਮਲੇਰਕੋਟਲੇ ਨਾਲ ਸੰਬੰਧਿਤ ਇੱਕ ਵਿਅਕਤੀ ਸਾਹਮਣੇ ਆ ਕੇ ਸ਼ਿਕਾਇਤ ਦੇ ਰੂਪ 'ਚ ਦੱਸਦਾ ਜੀ ਕਿ ਮੈਂ ਗਵਾਂਢੀ ਹਾਂ ਜੀ ਇਹਨਾਂ ਦਾ, ਇਹ ਇਹ ਕੁਛ ਕਰਦੇ ਸੀ ਜੀ। ਉਹਦੀ ਵੀਡੀਓ ਪੁਰਾਣੀਆਂ ਸਾਹਮਣੇ ਆ ਗਈਆਂ ਮੁੰਡੇ ਦੀਆਂ, ਜਿਹੜੀਆਂ ਕੁਝ ਦੇਰ ਪਹਿਲਾਂ ਦੀਆਂ, ਤੇ ਉਸ ਵੀਡੀਓ ਦੇ ਵਿੱਚ ਜਿਹੋ ਜਿਹੇ ਉਹਨੇ ਦੋਸ਼ ਆਪਣੇ ਪਿਓ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਮੜ੍ਹੇ ਤੇ ਉਸੇ ਘੇਰੇ 'ਚ ਉਹਨੇ ਆਪਣੀ ਮਾਂ ਨੂੰ, ਭੈਣ ਨੂੰ, ਪਤਨੀ ਨੂੰ ਰੱਖਿਆ। ਉਹਦੇ ਆਧਾਰ ਤੇ, ਕਿਉਂਕਿ ਹੁਣ ਟੱਬਰ ਪੰਚਕੂਲੇ ਰਹਿੰਦਾ ਸੀ, ਉਸ ਨੌਜਵਾਨ ਮੁੰਡੇ ਦੀ ਮੌਤ ਪੰਚਕੂਲੇ ਹੋਈ ਹੈ, ਤੇ ਉਹ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਉਸ ਮੁੰਡੇ ਦੀ ਜਿਹਦੀ ਮੌਤ ਹੋਈ ਉਹਦੇ ਪਿਓ ਦੇ ਨਾਲ ਨਾਲ, ਮੁਸਤਫਾ ਦੇ ਨਾਲ ਨਾਲ ਉਹਦੀ ਮਾਂ ਜਿਹੜੀ ਮੁਸਤਫਾ ਦੀ ਪਤਨੀ ਸੀ, ਅਕੀਲ ਦੀ ਮਾਂ ਰਜ਼ੀਆ ਸੁਲਤਾਨਾ ਤੇ ਉਸ ਨੌਜਵਾਨ ਮੁੰਡੇ ਦੀ ਪਤਨੀ ਤੇ ਭੈਣ ਤੇ ਵੀ ਹੱਤਿਆ ਦਾ ਕੇਸ ਦਰਜ ਕਰ ਲਿਆ।